ਕਹਿੰਦੇ ਬ੍ਰਹਮਾ ਵੱਡਾ ਹੈ ਕਿ ਬ੍ਰਹਮਾ ਨੂੰ ਪੈਦਾ ਕਰਨ ਵਾਲਾ ਪਰਮੇਸ਼ਵਰ ਵੱਡਾ ਹੈ ਵੇਦ ਵੱਡੇ ਨੇ ਕਿ ਵੇਦਾਂ ਨੂੰ ਬ੍ਰਹਮਾ ਦੀ ਝੋਲੀ ਪਾਉਣ ਵਾਲੇ ਪਰਮੇਸ਼ਵਰ ਵੱਡੇ ਨੇ ਸੋ ਸੌਖਾ ਹੈ ਸਮਝਣਾ ਪਰਮਾਤਮਾ ਖੁਦਾਇਆ ਵਾਹਿਗੁਰੂ ਉਹਦੀ ਜਿਹੜੀ ਅਗੰਮੀ ਅਸਮਤ ਹੈ ਉਹਦੀ ਜਿਹੜੀ ਕੀਰਤੀ ਹੈ ਜਾਸਾ ਹੈ ਤਾਕਤ ਹੈ ਉਹ ਸਭ ਨਾਲੋਂ ਵੱਡੇ ਰੇ ਉਹਦੇ ਨਾਲੋਂ ਵੱਡਾ ਦੁਨੀਆਂ ਤੇ ਕੋਈ ਨਹੀਂ ਹੈ ਗ੍ਰੇਟੈਸਟ ਆਫ ਆਲ ਇਜ਼ ਸੁਪਰੀਮ ਲਾਰਡ ਗੁਰੂ ਨਾਨਕ ਸਾਹਿਬ ਨੇ ਇੱਕ ਬਚਨ ਕਿਹਾ ਹੈ ਕਹਿੰਦੇ ਪ੍ਰਥਮੇ ਬ੍ਰਹਮਾ ਕਾਲੇ ਕਰ ਆਇਆ ਤੁਸੀਂ ਮੰਨਦੇ ਹੋ ਵੀ ਦੁਨੀਆ ਵਿੱਚ ਸਭ ਤੋਂ ਬ੍ਰਹਮਾ ਆਇਆ ਹੈ ਤੇ ਗੁਰੂ ਨਾਨਕ ਸਾਹਿਬ ਕਹਿੰਦੇ ਕਾਲ ਦੇ ਮੂੰਹ ਵਿੱਚ ਵੀ ਪਹਿਲਾਂ ਬ੍ਰਹਮ ਹੀ ਗਿਆ ਹੈ ਭਾਵ ਕਿ ਬ੍ਰਹਮਾ ਜੀ ਨੂੰ ਵੀ ਦੁਨੀਆ ਤੋਂ ਜਾਣਾ ਪਿਆ ਸਦੀਵੀ ਨਹੀਂ ਹੋ ਸਦੀਵੀ ਕੇਵਲ ਪਰਮੇਸ਼ਵਰ ਨੇ ਸਦੀਵੀ ਰਹਿਣ ਵਾਲਾ ਆਤਮਾ ਹੈ ਇਸੇ ਕਰਕੇ ਹੀ ਬ੍ਰਹਮਾਦਕ ਜਿਤਨੇ ਵੀ ਦੇਵੀ ਦੇਵਤੇ ਮਹਾਪੁਰਸ਼ ਨੇ ਉਹ ਅਕਾਲ ਪੁਰਖ ਨੂੰ ਧਿਆਉਂਦੇ ਨੇ